ਕਿਸਾਨ ਗੁਰਜੰਟ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਦੇ ਪਿੰਡ ਮਨਸੂਰ ਦੇਵਾ ਦੇ ਰਹਿਣ ਵਾਲੇ ਗੁਰਜੰਟ ਸਿੰਘ ਨੂੰ ਕਿਸਾਨ ਜਥੇਬੰਦੀਆਂ ਅਤੇ ਪਰਿਵਾਰ ਨੇ ਅੰਤਿਮ ਵਿਦਾਈ ਦਿੱਤੀ। ਪਰਿਵਾਰ ਰੋ ਰੋ ਕੇ ਧਾਹਾਂ ਮਾਰ ਰਿਹਾ ਹੈ ਅਤੇ ਆਪਣੇ ਪੁੱਤ ਨੂੰ ਵਾਪਸ ਬੁਲਾ ਰਿਹਾ ਹੈ। ਗੁਰਜੰਟ ਸਿੰਘ ਦੇ ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤੇ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਕਿਸਾਨ ਮਾਰਚ ਦੇ ਰੂਪ 'ਚ ਸ਼ਮਸ਼ਾਨ ਘਾਟ ਲਿਆਂਦਾ ਗਿਆ, ਜਿੱਥੇ ਉਸ ਦੇ ਮ੍ਰਿਤਕ ਸਰੀਰ ਨੂੰ ਅਗਨ ਭੇਟ ਕੀਤਾ ਗਿਆ। ਗੁਰਜੰਟ ਸਿੰਘ, ਜੋ ਇੱਕ ਸਧਾਰਨ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਆਪਣੇ ਪਿੱਛੇ ਦੋ ਛੋਟੇ ਬੱਚਿਆਂ ਨੂੰ ਛੱਡ ਗਿਆ, ਜਦਕਿ ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ।
ਮੇਰਾ ਇਹ ਭਤੀਜਾ ਹੈ ਗੁਰਜੰਟ ਸਿੰਘ ਤੇ ਪਰਿਵਾਰ ਬਿਲਕੁਲ, ਮੇਰੇ ਭਰਾ ਦੀ ਡੈਥ ਹੋਈ ਆ। ਛੋਟੇ ਛੋਟੇ ਬੱਚੇ ਆ, 10 11 ਸਾਲ ਦੀ ਲੜਕੀ ਆ, 8-9 ਸਾਲ ਦਾ ਬੱਚਾ ਤੇ ਮਾਤਾ ਹੀ ਆ। ਬੱਚਾ ਗਰੀਬ ਘਰ ਦਾ ਹੈਗਾ, 1.5 ਕਿੱਲਾ ਪੈਲੀ ਦਾ, ਅੱਗੇ 4 ਕਣਾ ਪੈਲੀ ਵੇਚ ਕੇ ਇਹਨਾਂ ਨੇ ਆਪਦੇ ਬਾਪ ਤੇ ਲਾ ਲਈ ਆ। ਤੇ ਬਹੁਤ ਕੋਈ ਜੋ ਹੱਕ ਬਣਦਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਨੌਕਰੀ ਵੀ ਦੇਣੀ ਚਾਹੀਦੀ ਹੈ। ਜੋ ਬੱਚੇ ਨੂੰ ਦਿੱਤਾ ਹੋਵੇ ਇਹਨੂੰ ਸਾਰਾ ਕੁਝ ਦਿੱਤਾ ਜਾਵੇ।
ਉਧਰ ਕਿਸਾਨ ਸੰਗਠਨਾਂ ਦੇ ਨਾਲ-ਨਾਲ ਹਲਕਾ ਜੀਰਾ ਤੋਂ ਵਿਧਾਇਕ ਨਰੇਸ਼ ਕਟਾਰੀਆ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਅਤੇ ਗੁਰਜੰਟ ਸਿੰਘ ਦੀ ਮੌਤ ਤੇ ਦੁੱਖ ਜਤਾਇਆ। ਉਹਨਾਂ ਪੰਜਾਬ ਸਰਕਾਰ ਤੋਂ ਗੁਰਜੰਟ ਸਿੰਘ ਦੇ ਪਰਿਵਾਰ ਲਈ ਮਾਲੀ ਮਦਦ ਦੀ ਮੰਗ ਵੀ ਕੀਤੀ।
ਅੱਜ ਮਨਸੂਰ ਦੇਵਾ ਪਿੰਡ ਦੇ ਵਿੱਚ, ਜੋ ਜੀਰੇ ਦੇ ਨਜ਼ਦੀਕ ਆ, ਉੱਥੋਂ ਦਾ ਨੌਜਵਾਨ ਗੁਰਜੰਟ ਸਿੰਘ, ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ, ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ, ਉੱਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਮਾੜੀ ਘਟਨਾ, ਥੋੜ੍ਹੀ ਨਹੀਂ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ। ਬੱਚਾ ਇੱਕ ਛੋਟਾ ਵਾ ਤੇ ਫਾਦਰ ਦੀ ਵੀ ਡੈਥ ਹੋਈ ਆ ਤੇ ਬਹੁਤ ਜਿੰਨਾ ਵੀ ਕਿਹਾ ਜਾਵੇ ਨਿੰਦਣਯੋਗ ਆ।
ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ ਨੂੰ, ਵੀ ਜਿੰਨਾ ਵੀ 5 ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ, ਜਿਹੜਾ ਕਿ 10 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਦਿੱਤਾ ਜਾਊਗਾ। ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਵੀ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ, ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਹੈ, ਉਹਦੀ ਪੜ੍ਹਾਈ ਵਾਸਤੇ ਹੋਰ ਵੀ ਘਰ ਦਾ ਗੁਜ਼ਾਰਾ ਜਿਹਦੇ ਨਾਲ ਹੋ ਸਕੇ, ਮੈਂ ਪੂਰੀ ਮਦਦ ਇਹਨਾਂ ਦੇ ਨਾਲ ਹਾਂ। ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ।
ਤੇ ਅੰਤਿਮ ਸੰਸਕਾਰ 'ਚ ਪਹੁੰਚੇ ਕਿਸਾਨ ਆਗੂਆਂ ਨੇ ਗੁਰਜੰਟ ਸਿੰਘ ਦੀ ਮੌਤ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ। ਕਿਸਾਨ ਆਗੂਆਂ ਨੇ ਮ੍ਰਿਤਕ ਨੌਜਵਾਨ ਦੇ ਪਰਿਵਾਰ ਲਈ 1 ਕਰੋੜ ਰੁਪਏ ਦੀ ਮਾਲੀ ਮਦਦ ਅਤੇ ਪਰਿਵਾਰ ਲਈ ਸਰਕਾਰੀ ਨੌਕਰੀ ਦੀ ਮੰਗ ਵੀ ਕੀਤੀ।
ਅੱਜ ਜਿਹੜਾ ਪਿੰਡ ਮਨਸੂਰ ਦੇਵੇ ਤੋਂ ਗੁਰਜੰਟ ਸਿੰਘ ਬੱਬੂ, ਜਿਹੜਾ ਸਾਡਾ ਮੁੰਡਾ ਸੀ, ਉਹ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ। ਬਹੁਤ ਮੰਦਭਾਗੀ ਗੱਲ ਹੋਈ ਹੈ ਜੀ। ਇਹੋ ਜਿਹੇ ਨੌਜਵਾਨ ਜਿਹੜੇ ਆ, ਉਹਨਾਂ ਦੀ ਸਾਨੂੰ ਅੱਗੇ ਬਹੁਤ ਲੋੜ ਸੀ ਤੇ ਪਰ ਇਹ ਬਹੁਤ ਮੰਦਭਾਗੀ ਜਿਹੜੀ ਗੱਲ ਹੋਈ ਹੈ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ, ਪਰਿਵਾਰ ਨੂੰ, ਵੇਖੋ ਪਰਿਵਾਰ ਦੇ ਵਿੱਚ ਇਕੱਲਾ ਹੀ ਭਰਾ ਸੀ ਉਹ ਕਮਾਉਣ ਵਾਲਾ, ਛੋਟੇ ਬੱਚੇ ਆ ਮਗਰ, ਇੱਕ ਉਹਦੀ ਘਰ ਵਾਲੀ ਆ, ਮਾਤਾ ਬਜ਼ੁਰਗ। ਸਰਕਾਰ ਤੋਂ ਮੰਗ ਕਰਦਾ ਵੀ 1 ਕਰੋੜ ਰੁਪਈਏ ਦੀ ਸਹਾਇਤਾ ਜਿਹੜੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ। ਇੱਕ ਮੈਂ ਬੇਨਤੀ ਹੋਰ ਕਰਦਾ ਵੀ ਤਿਲ ਤਿਲ ਦੇ ਨਾਲ ਤਲਾਬ ਭਰ ਜਾਂਦਾ। ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਪਰਿਵਾਰ ਦਾ ਇੱਕ ਜਿਹੜਾ ਜੁਆਇੰਟ ਖਾਤਾ, ਇਹਦੀ ਜਿਹੜੀ ਮਾਤਾ ਸੀ ਮੁੰਡੇ ਦੀ ਤੇ ਇਹਦੀ ਜਿਹੜੀ ਮਿਸਿਜ਼ ਆ, ਉਹਨਾਂ ਦਾ ਜੁਆਇੰਟ ਖਾਤਾ ਉਹ ਜਿਹੜਾ ਪਬਲਿਕ ਦੇ ਵਿੱਚ ਦਿੱਤਾ ਜਾਵੇ ਤੇ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਸ ਵੀਰ ਨੂੰ ਅਸੀਂ ਮੋੜ ਕੇ ਲਿਆ ਨਹੀਂ ਸਕਦੇ, ਪਰ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ, ਉਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਿੰਨਿਆਂ ਸਟੇਟਾਂ ਦੇ ਵਿੱਚ ਜਾਂ ਸਾਰੇ ਮੁਲਕਾਂ ਦੇ ਵਿੱਚ ਸਾਡੇ NRI ਭਰਾ, ਉਹ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਜੀ, ਤਾਂ ਕਿ ਪਰਿਵਾਰ ਜਿਹੜਾ ਛੋਟੇ ਬੱਚੇ ਆ ਕਿ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਕਿਸਾਨ ਗੁਰਜੰਟ ਸਿੰਘ ਦੀ ਬੀਤੇ ਦਿਨੀ ਹਾਦਸੇ ਦੌਰਾਨ ਮੌਤ ਹੋ ਗਈ ਸੀ। ਗੁਰਜੰਟ ਸਿੰਘ ਸ਼ੰਭੂ ਮੋਰਚੇ ਲਈ ਫਿਰੋਜ਼ਪੁਰ ਦੇ ਪਿੰਡ ਮਨਸੂਰ ਦੇਵਾ ਤੋਂ ਟਰਾਲੀ 'ਚ ਰਵਾਨਾ ਹੋਇਆ ਸੀ ਅਤੇ ਰਾਜਪੁਰਾ ਨਜ਼ਦੀਕ ਟਰਾਲੀ ਦੇ ਹਾਦਸਾਗ੍ਰਸਤ ਹੋਣ ਕਾਰਨ ਉਸ ਦੀ ਮੌਤ ਹੋ ਗਈ ਸੀ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.